ਲੈ ਬਹਿ ਜਾ।
ਮੈਂ ਕਰਾਂ।
ਬੜਾ ਲੱਗਦਾ ਤਾਂ ਹੀ ਗਿਆ ਹੋਇਆ।
ਓਏ ਸਤਿ ਸ੍ਰੀ ਅਕਾਲ ਜੀ। ਵਿਆਹ ਬਾਈ ਹੋ ਗਿਆ ਸ਼ੁਰੂ ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ YouTube channel ਤੇ। ਬਾਬਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਬਾਈ ਭਾਨ ਜੀ ਨੂੰ ਲੈ ਕੇ ਆਇਆ ਚੰਡੀਗੜ੍ਹ ਤੇ, ਡਿਊਟੀ ਲੱਗੀ ਹੋਈ ਸੀ। ਤੇ ਆਹ ਭਾਨ ਚਲੀ ਗਿਆ ਜਾਵੇ ਭੈਣ ਕੋਲ ਮੈਂ ਗੇੜਾ ਮਾਰਿਆ ਤਾਂ। ਤੇ ਹਾਂ ਕਦੇ ਕਾਏ ਤੁਸੀਂ?
ਸਾਨੂੰ ਹੋ ਗਏ ਦੋ ਤਿੰਨ ਘੰਟੇ ਆਏ ਨੂੰ।
ਮੈਂ ਤੇ ਬਾਅਦ ਜਦੇ
ਪਾਪਾ ਜੀ ਲੈ ਕੇ ਆਏ ਆ।
ਅੱਛਾ ਲੈ ਬਾਈ ਪੰਮੂ ਨੂੰ ਵੀ ਮਿਲੋ ਸਾਡੇ ਨੂੰ, ਆ ਜਾ।
ਜੱਫੀ ਵਾਲਾ ਦੀਦੀ ਲੈ ਜਾ ਜੱਫੀ ਵਾਲਾ।
ਆ ਲੈ ਸਤਿ ਸ਼੍ਰੀ ਅਕਾਲ ਬੁਲਾ ਦੇ ਜਸ਼ਨ ਨੂੰ ਮਿਲੋ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆ ਬੱਬੂ।
ਜਸ਼ਨ ਤਾਂ ਕਹਿੰਦਾ ਸਮਾਨ ਚ ਬਿਜੀ ਹੈ।
ਇਹ ਸਮਾਨ ਫਿਰ ਰਿਸ਼ਤੇਦਾਰਾਂ ਦਾ ਸਮਾਨ ਨਹੀਂ ਯਾਰ ਅੰਦਰ ਰੱਖਣਾ ਹੈਗਾ। ਹਰਜੀਤ ਬਾਈ ਗਈ ਵੀ ਉੱਧਰ, ਮੈਂ ਕਹਿੰਦਾ ਉੱਧਰ ਤੇ ਅੱਜ ਨਾ ਸਾਰੇ ਮੇਰੇ ਬਾਈ ਦੋ ਢਾਈ ਘੰਟੇ ਲੱਗ ਗਏ, ਭੀੜ ਬਹੁਤ ਹੀ ਰੋਡ ਪਰ ਵੀ ਆਰਾਮ ਨਾਲ ਜਾ ਆਉਂਦਾ ਵੀ ਆਰਾਮ ਨਾਲ।
ਉਧਰੇ ਦੇ ਚੱਲੇ ਸਾਡੀ ਵੀ।
ਤੇ ਭੈਣ ਕੋਲ ਵੀ ਬਹਿਣਾ ਹੁੰਦਾ ਘੰਟਾ ਅੱਧਾ ਘੰਟਾ ਉੱਥੇ ਵੀ। ਚਲੋ ਹੁਣ ਆ ਜਾਓ ਰਿਸ਼ਤੇਦਾਰ ਅੰਦਰ ਨੂੰ।
ਹਾਂ ਬਈ
ਵਿਆਹ ਤਾਂ ਸ਼ੁਰੂ ਵੀ ਹੋ ਗਿਆ। ਲੈ ਦੇਖੀ ਜਸ਼ਨ।
ਸਾਰੇ ਸਾਡੇ ਤੇਰੇ ਨਿਆਣਿਆਂ ਨੂੰ ਗਰਮੀ ਚੜੀ ਹੋਈ ਦੇਖ ਲਓ।
ਹਾਂ ਚਲੋ ਲੱਗੇ ਤੇ।
ਹਾਂ ਵੀ ਜੋਤ ਕੱਪੜੇ ਆ ਗਏ।
ਕੱਪੜੇ ਤੇਰੇ ਜੋਤ ਆ ਜਾ।
ਕੱਪੜੇ ਲਿਆ ਤੇ ਮੰਮੀ ਨੇ।
ਹਾਂਜੀ।
ਜੋਤ ਰਹਿਣ ਆ ਗਿਆ ਹੁਣ ਪੱਕਾ?
ਹਾਂ ਬਾਬੇ ਕੇ ਬਾਬੇ ਕੇ ਰੋਪੜ ਗਏ ਤੇਰੀ ਮੰਮੀ ਨੇ ਅੱਜ ਕੱਪੜੇ ਲਿਆ ਏ।
ਐ ਤੇਰੇ ਬਾਬਾ ਕਿੱਥੇ ਆ ਨਾਨਾ?
ਨਾਨੀ ਜੀ ਅੰਦਰ ਜਾ ਕਮਰੇ।
ਅੱਛਾ ਆਈ ਰਹਿਣਾ ਸੀ ਤੂੰ ਵੀ ਮੇਰੇ ਕੋਲ ਨੂੰ। ਬਾਈ ਆਹ ਸਾਡੇ ਭਲਵਾਨ ਨੂੰ ਨਹੀਂ ਲੱਗਦੀ, ਉਹ ਦੇ ਕੋਟ ਪਾਈ ਫਿਰਦਾ, ਤੈਨੂੰ ਠੰਡ ਨਹੀਂ ਲੱਗਦੀ? ਇਹ ਟੋਪੀ ਇਹਨੂੰ ਪਤਾ ਹੀ ਲੱਗਦਾ ਕਦੇ ਕੁੜੀਆਂ ਵਾਲੀ ਕਦੇ ਮੁੰਡਿਆਂ ਵਾਲੀ ਆ। ਜਸ਼ਨ ਦੀ ਟੋਪੀ ਲਈ ਫਿਰਦਾ। ਬਾਈ ਆ ਜਾਓ ਅੰਦਰ, ਕਿਆ ਚੱਲ ਰਿਹਾ ਹੈ? ਪਾਪਾ ਹੀ ਖੜੇ ਆ।
ਕੌਣ ਮੇਰਾ ਵੀਰਾ ਮਾਚਕ ਵੀਰਾ।
ਸਤਿ ਸ਼੍ਰੀ ਅਕਾਲ ਜੀ। ਹਾਂ ਰੌਣਕ ਹੋਈ ਪਈ ਅੱਜ ਤਾਂ।
ਚਾਹ ਚੱਲਦੀ ਹੈ।
ਚਾਹ ਚਾਹ ਤਾਂ ਪਾਪਾ ਜੀ ਪੀਤੀ ਮੈਂ।
ਸਾਰਿਆਂ ਨੂੰ ਮਿਲੀ, ਮੈਂ ਤਾਂ ਬਾਅਦ ਵਾਲਾ।
ਅੱਛਾ ਬਾਅਦ ਵਾਲਾ ਫਿੱਕੀ ਵਾਲਾ।
ਫਿੱਕੀ ਵਾਲਾ।
ਠੀਕ ਹੈ ਠੀਕ ਹੈ। ਹੁਣ ਉੱਧਰ ਨੂੰ ਜਾਣ ਦੀ ਤਿਆਰੀ?
ਹਾਂਜੀ, ਰੱਖ ਕੇ ਗਈ ਹੈ ਬਣਾ ਕੇ।
ਅੱਛਾ।
ਅਸੀਂ ਆ ਕੇ ਘਰੇ ਛਕ ਲਈ।
ਮੈਂ ਹੁਣ ਪ੍ਰਸ਼ਾਦਾ ਉੱਧਰ ਹੈ, ਉੱਧਰ ਤਾਂ ਸੁਨੇਹਾ ਆ ਗਿਆ।
ਮੈਂ ਤਾਂ ਮੈਂ ਤਾਂ ਉਹਨੂੰ ਖਾਣਾ ਨਹੀਂ, ਤੁਸੀਂ ਖਾਓ।
ਘਰ ਤਾਂ ਰਹਿਣਾ ਹੀ ਹੈ ਫਿਰ ਤੁਸੀਂ। ਆ ਦੇਖੋ ਬਾਈ ਫੋਨ ਵੀ ਆਉਂਦੇ ਆ।
ਹੂੰ
ਹੈ ਜਾਣਾ ਉੱਧਰ ਨੂੰ। ਚਲੋ ਲੱਗੀਆਂ ਪਈਆਂ ਰੌਣਕਾਂ। ਜੋਤ ਰਹੂਗਾ ਉਹਨਾਂ ਨੇ ਕਿ ਜਾਣਾ ਜੀ ਉੱਧਰ?
ਜਦੋਂ ਤਾਂ ਸਵੇਰੇ ਸਕੂਲ ਜਾਣਾ ਛੱਡੇ ਆਉਣਾ ਸੀ।
ਪੇਪਰ ਹੈ।
ਫਿਰ ਆ ਸ਼ਾਮ ਨੂੰ ਆ।
ਆਹੋ ਕੱਲ ਸੋਮਵਾਰ ਆ।
ਹਾਂ
ਕੱਲ ਫਿਰ ਲਿਆਵਾਂਗੇ।
ਤੁਸੀਂ ਵੀ ਮੈਂ ਫਿਰ ਪਰਸੋਂ ਨੂੰ ਆਉਂਗੀ।
ਉਹ ਨਹੀਂ ਹੈ, ਠੀਕ ਨੀ?
ਆ ਮਾਮੂ ਸਕੂਲ ਜਾਣਾ ਅੱਜ?
ਲੈ ਭਾਈ ਨਿਆਣੇ ਆ ਗਏ, ਵਿਆਹ ਸ਼ੁਰੂ ਹੈ। ਉਹ ਬੱਗੀ ਆ, ਬੱਗੀ ਨੂੰ ਬਾਲ ਕੌਣ ਲਿਆ? ਬਾਲ ਕੌਣ ਲੈ ਕੇ ਆਏ?
ਕੱਦੂ ਕੌਣ?
ਇਹ ਭਾਈ ਬਹੁਤ ਮਸਤ ਹੈ, ਖੁੱਲੇ ਡੁੱਲੇ ਦੇ ਵਿੱਚ ਆਪਣਾ ਖੇਲੀ ਜਾਂਦੀ
ਹੂੰ
ਬਸ ਕੱਲ ਨੂੰ ਮੈਡਮ ਨੂੰ ਕਹਿ ਰਿਹਾ ਮੈਮ ਮੈਂ ਦੋ ਦਿਨ ਆਣਾ ਨਹੀਂ, ਆਪਣਾ ਦੇਖ ਲਿਓ।
ਹੈ। ਲੈ ਪੰਮੂ ਤਾਂ ਕਿਆ ਕਹਿਣਾ ਮੈਡਮ ਨੂੰ ਤੇ ਤਾਂ ਵੀ ਭੰਗੜਾ ਟੋਪੀ ਕਿੱਡੀ ਲੱਤੀ ਹੈ।
ਮੈਂ ਤਾਂ ਮੈਮ ਨੂੰ ਕਹਿਣਾ ਮੈਮ
ਉਹ ਠੰਡ ਜ਼ਿਆਦਾ।
ਹੈਂ ਹੈਂ ਸੈਂਡਲ ਵੀ ਪਾਈ ਫਿਰਦਾ ਅੱਜ ਦਾ
ਰੈਡੀ ਕਰਿਆ।
ਹੈ।
ਇੱਕ ਨੇ ਕਿਹੜਾ ਲਾਇਆ ਉਧਰ, ਇੱਕ ਖਾਲੀ ਲੈ।
ਲੈ ਚੱਲ ਕੋਈ ਨੀ, ਚਲੋ ਚੱਲੀਏ ਫਿਰ ਉਧਰ ਨੂੰ ਸਾਰੇ ਆਰਾਮ ਨਾਲ।
ਲਓ ਜੀ ਬਾਈ, ਪਹੁੰਚ ਗਏ ਕਹਿੰਦੇ ਵਿਆਹ ਵਾਲਿਆਂ ਦੇ ਘਰ ਦੇ ਲਾਗੇ। ਹਾਂਜੀ ਬਾਈ, ਪਹੁੰਚ ਗਏ। ਲੈ ਦੱਬਦੇ ਕਿਤੇ ਭਾਈ, ਟੌਰ ਕੱਢਤੀ ਕਹਿੰਦੇ ਸਾਹਮਣੇ ਘਰ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ। ਹੋ ਠੀਕ ਹੈ ਬਾਈ? ਰਿਸ਼ਤੇਦਾਰ ਆਈ ਜਾਂਦੇ ਹੁਣ, ਸਾਂਭੋ।
ਆਪਣੇ ਬੁਲਾਇਆ ਤਾਂ ਹੀ ਆ ਤਾਂ ਆਏ ਹੈ।
ਹਾਂ ਬਸ ਬਸ ਠੀਕ ਹੈ, ਹੁਣ ਜਾਣ ਨਹੀਂ ਦੇਣੇ।
ਨਾ ਜਾਣ ਨਹੀਂ ਦੇਣਾ, ਉਹ ਵਿਆਹ ਤੋਂ ਬਾਅਦ ਜਾਣਗੇ।
ਬਸ ਠੀਕ ਹੈ।
ਖਾਓ ਪੀਓ ਨਾ ਬਾਤੀ ਬਣਾ ਇੰਨਾ ਜਿਹੜਾ ਹਲਵਾਈਆਂ ਦਾ ਧਾਮ ਧਾਮ ਲਾਇਆ ਨਾ ਬਾਤੀ ਨਾ।
ਨਾ ਨਾ ਠੀਕ।
ਹਾਂ,
ਲਓ ਜੀ, ਇੱਧਰ ਲੱਡੂ ਵਾਲਾ ਕੰਮ ਚੱਲਦਾ ਹੋਇਆ। ਉਹ ਉੱਪਰ ਚੁੱਲ੍ਹਾ
ਇੱਧਰੋਂ ਚੱਲ ਜਾਓ, ਇੱਧਰੋਂ ਚੱਲੋ, ਇੱਧਰੋਂ ਚੱਲ।
ਦੇਖੀ, ਕੋਈ ਖਾ- ਕੋਈ ਲੱਡੂ ਖਾ ਲਿਆ?
ਲੱਡੂ ਖਾ ਲਿਆ, ਖਾ ਲਿਆ ਕਦੇ ਇੱਕ ਖਾ ਖਾ ਲਿਆ ਤਾਂ ਭਰ ਗਿਆ ਉਹ।
ਹਾਂ ਹਾਂ, ਚਾਹੀਦਾ ਹੈ।
ਹੰਦਰਾ ਜਿੱਕਣਾ ਹੁਣ ਮੈਂ ਤੁਹਾਨੂੰ ਪੁੱਛਦਾ, ਮੈਨੂੰ ਕਰਨ ਦਸ ਸਾਲ ਤੱਕ ਪੁੱਛੂਗਾ ਵੀ ਸਿੱਧੂ ਮੂਸੇਵਾਲਾ ਸਾਨੂੰ ਯਾਦ ਤਾਂ।
ਆਓ ਗੱਲ ਹੋਈ।
ਲੈ ਬਾਈ, ਹੁਣ ਵਾਰੀ ਆ ਗਈ ਲੱਡੂ ਵੱਟਣੇ ਦੀ। ਮੁੰਡਾ ਬੁਲਾਇਆ ਬਾਹਰ ਤੇ, ਬੀਕਾਨੇਰ ਤੇ ਮੁੰਡਾ ਬੁਲਾਇਆ ਲੱਡੂ ਵੱਟਣ ਨੂੰ।
ਲੈ ਬਈ।
ਹੈ ਨਹੀਂ ਕਿਹਾ ਵਾ ਤਾਂ ਹੈਗਾ।
ਕੌਣ ਲੱਡੂ? ਪਹਿਲਾਂ ਹੱਥ ਧੋ ਗਿਆ ਆੜੀ ਚੰਗੀ ਤਰ੍ਹਾਂ ਮਲ ਕੇ ਸਭ ਦਿਖਾ ਲਿਆ। ਨਹੀਂ ਹੈ ਨਹੀਂ।
ਇੱਕ ਮੁੱਠੀ ਭਰ ਲੈਣੀ ਆ, ਇੱਕ ਮੁੱਠੀ ਦੋ ਬਣਾ ਲੈਣੀ।
ਛੱਡੋ ਛੱਡੋ ਛੱਡੋ, ਮੈਂ ਕਰਨ ਲੱਗੀ ਕਰਨ ਉਹ ਛੱਡੋ ਵੀਰੇ।
ਹਾਂ, ਓਕੇ ਓਕੇ।
ਲੈ ਬਹਿ ਜਾ।
ਮੈਂ ਕਰਨ ਲੱਗੀ।
ਤਾਂ ਹੀ ਤਾਂ ਕਿਹਾ ਵੀ ਦੂਏ ਦੀ ਥਾਲੀ 'ਚ ਲੱਡੂ ਬੜਾ ਲੱਗਦਾ, ਤਾਂ ਹੀ ਕਿਹਾ ਹੋਇਆ ਮੈਂ ਲੈਣ ਸਾਰਿਆਂ ਦੇ ਬੜੇ ਹੁੰਦੇ ਆ।
ਲੈ ਬਈ,
ਪਾਸੇ ਬਚਾ ਕੇ ਲਾ ਦਾਂਗੇ।
ਜੋ ਭੇਜਾ ਲੋਟ ਆਇਆ।
ਆ ਗਿਆ ਜੀ ਜੀ।
ਬਾ ਹੁਣ ਸਾਨੂੰ ਛੇੜੋ ਨਾ, ਸ਼ਾਮ ਤੱਕ ਦੇਖੀ ਜਾਵੇ ਕਿਆ ਕੋ ਬਣਦਾ।
ਇਹਨਾਂ ਤੇ ਕੀ ਬਣਨਾ?
ਇਹ ਉਹ ਲੱਗਦਾ ਮੈਨੂੰ
ਕਿਆ ਉਹ ਲੱਗਦਾ, ਬਸ ਮੈਨੂੰ ਪਤਾ ਵੀ ਕਹਾਂ ਗੱਲ ਆ, ਭੁੱਲ ਜਾਣਾ ਤੁਸੀਂ।
ਪਾਪੜ।
ਸ਼ੱਕਰਵਾਰੇ ਇਹ।
ਸ਼ੱਕਰਵਾਰੇ।
ਹਾਂ
ਸ਼ੱਕਰ ਪਾਰੇ ਕਿਉਂ ਹੁੰਦੇ ਆ?
ਉਹ ਸ਼ੱਕਰਵਾਰੇ ਜਿਹੜੇ ਗੋਲ ਗੋਲ ਮਿੱਠੇ ਜਿਹੇ ਹੁੰਦੇ ਆ।
ਲੈ।
ਬਾਗੇ ਤੇ ਖੁਰਮੇ ਹੀ ਜਾਣਦਾ। ਖੁਰਮੇ ਕਿਹਨੂੰ ਕਹਿੰਦੇ, ਸ਼ੱਕਰ ਪਾਰੇ ਕਿਹਨੂੰ ਕਹਿੰਦੇ?
ਹੈ
ਖੁਰਮੇ ਕਿਹੜੇ ਹੁੰਦੇ ਆ, ਸ਼ੱਕਰ ਪਾਰੇ ਕਿਹੜੇ ਹੁੰਦੇ?
ਖੁਰਮੇ ਚਿੱਟੇ ਜਿਹੇ ਹੁੰਦੇ ਜਿਹੜੇ।
ਚਿੱਟੇ ਜਿਹੇ ਖੁਰਮੇ ਹੁੰਦੇ ਆ, ਸ਼ੱਕਰ ਪਾਰੇ ਲਾਲ ਹੁੰਦੇ ਆ।
ਹੈ ਹਾਂਜੀ।
ਇਹ ਕਹਿੰਦਾ ਸ਼ੱਕਰ ਪਾਰੇ ਲਾਲ ਹੁੰਦੇ ਆ।
ਕਿਹੜੇ ਹੁੰਦੇ ਆ?
ਮੈਂ ਸਾਨੂੰ ਨਹੀਂ ਪਤਾ, ਉਲਝਾ ਰਹੇ ਤੁਸੀਂ ਇਹ।
ਚਾਹੀਦੇ ਨੇ
ਉਹ ਆਹੀ ਨੇ ਘੱਗਰਿਆ ਸ਼ੱਕਰ ਵਾਲੇ
ਆਈ ਔਰ ਇਹ ਸਮੋਸੇ ਆ।
ਇਹਨੂੰ ਵੀ ਕਹਿੰਦੇ ਬਾਈ ਸ਼ੱਕਰ ਪਾਰੇ ਵੀ, ਜਿਹੜਾ ਮੋਰਿੰਡੇ ਨੂੰ ਬਾਗਾਂ ਵਾਲੇ ਵੀ ਕਹਿੰਦੇ ਆ, ਪਤਾ ਨਹੀਂ ਕਹਿੰਦੇ।
ਜੇ ਬੁੜੀਆਂ ਲੜ ਪੈਂਦੀਆਂ ਸੀਆਂ ਵੀ ਮੈਨੂੰ ਨਹੀਂ ਸੁਨੇਹਾ ਦਿੱਤਾ।
ਹੂੰ।
ਬਾਗਾਂ ਵਾਲਾ ਕੌਣ ਆ ਪਤਾ? ਬਾਗਾਂ ਵਾਲਾ ਸ਼ਹਿਰ ਕਿਹੜਾ?
ਹਾਂ, ਪਟਿਆਲਾ।
ਨਹੀਂ।
ਵੈਰੀ ਗੁੱਡ, ਸ਼ਾਬਾਸ਼। ਦੁਬਾਰੇ ਮਰੰਡਾ ਸਾਲਿਆ।
ਕਨੈਕਟਰ ਦਾ ਲੜ ਪਈ ਸੀ ਬੁੜੀ, ਕਹਿੰਦੀ ਮੈਂ ਬਾਗਾਂ ਵਾਲੇ ਜਾਣਾ। ਉਹ ਕਹਿੰਦਾ ਭਾਈ ਮੈਂ ਅੰਦਰ ਜਾਣੀ ਹੈ ਗੱਡੀ।
ਹਾਂ, ਅੰਦਰ ਜਾਣੀ
ਕਹਿੰਦੀ ਤੈਨੂੰ ਜਦ ਮੈਂ ਕਹਿੰਦੀ ਬਾਗਾਂ ਵਾਲੇ ਜਾਣਾ ਮੈਂ, ਉਹ ਸਮਝ ਗਿਆ
ਵੀ ਇਹ ਅਨਪੜ੍ਹ ਹੀ ਲੱਗ ਗਈ, ਹੁਣ ਬਚਾ ਲਓ ਪਾੜਾ ਆਪਣਾ।
ਅੰਬਾਰੇ ਲੱਗਦੀ ਹੈ।
ਹੂੰ।
ਪੰਜ
ਪੀਸ।
ਯਾਰ ਮੈਂ ਜੇਰ ਦਾ ਬਣਾ ਬਣਾ ਦਿੰਦਾ ਹੈ।
ਇਹ ਤੈਨੂੰ ਦੱਸਾਂ ਤਾਂ ਹੀ ਮੇਰੀ ਗੱਲ ਹੁਣ ਬੰਦਾ ਭੇਜੇ ਤੇ ਫਿਰ ਉਤਰ ਜਾਂਦਾ ਬੰਦਾ ਇਹਨੂੰ ਢਾਈ ਤਾਂ ਮੈਂ ਤਾਂ ਸਾਰੇ
ਉਹ ਵੀਰ ਨੂੰ ਲਾ ਦੇ, ਵੀਰ ਪਾ ਕੇ ਪਾ ਢਾਈ ਢਾਈ ਕਿਲੋ ਪਾ।
ਫਿਰ ਮੈਂ
ਇਹ ਗੱਟਾ ਕੀ ਬਾਤ ਆ?
ਤੂੰ ਆਪ ਹੀ ਸਿਆਣਾ ਇੱਥੇ ਵੀ ਬੇਲਾ ਕੀ ਕਰਾਂ।
ਲੈ, ਇਹ ਵੀ ਵੱਟ ਹੋ ਗਿਆ।
ਉਹ ਟੈਨਸ਼ਨ ਉਹ ਲੱਗੀ ਆ।
ਕੰਡਾ ਮਸ਼ੀਨ ਲਿਆਉਂਦੀ ਆ ਫਿਰ
ਇਹਨਾਂ ਦੀ ਹੁੰਦੀ ਆ।
ਇਹਨਾਂ ਦੀ ਉਹ
ਜ਼ੀਰੋ ਕਰ ਲਾ ਬਾਬੇ।
ਜੀਰੋ। ਨਾ ਨਾ ਨਾ, ਉਹਦਾ ਬੇਟਾ ਆਇਆ ਨਾ।
ਇਹਦਾ ਬੇਟਾ ਇਹ ਢਾਈ ਕਰਨਾ ਪਾ ਹੋਰ ਥੋੜਾ ਜਿਹਾ। ਬਾਲੇ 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 ਹੋਰ ਬਾਲੇ ਦੋ ਸੌ ਗ੍ਰਾਮ
ਹੋਰ ਬਾਰੇ ਦੋ।
ਬਾਲੇ ਅੱਗੇ ਉਹ ਖਾਣਾ ਪੈਣਾ।
ਕਿਆ ਪੂਰਾ ਪੂਰਾ
ਬਸ ਬਸ, ਉਹ ਢਾਈ ਚਾਹੀਦਾ ਕਿ ਪੰਜ?
ਪੰਜ ਜੀ, ਪੰਜ ਪੰਜ।
ਹਾਂ, ਐਂ ਦੱਸ ਨਾ ਵੀ ਢਾਈ ਢਾਈ ਕਹਿੰਦੇ ਦੋ ਰਜਾਉਂਦਾ ਹਲਵਾਈ, ਐ ਨਹੀਂ ਕਹਿੰਦੇ ਪੰਜ ਕਿਲੋ ਲਿਆ।
ਦੋ ਦੋ ਕਰਕੇ ਪਾ।
ਹੋਰ ਬਾਰੇ ਦੋ ਸੌ ਗ੍ਰਾਮ ਵੱਧ ਵੱਧ ਪੈਣੀ ਹੈ, ਤਿੰਨ ਚਾਰ ਮੁੱਠੀਆਂ ਪੈਣੀਆਂ।
ਹੋ ਗਿਆ
ਆ ਪੂਰਾ ਨਾਪ ਹੈ ਕੰਮ ਹੋ ਗਈ, ਹੋ ਗਿਆ ਨਾ। ਦੇਖ ਲਈਆਂ ਵੱਟ ਕੇ। ਰਹਿਣ ਤੇ ਨਹੀਂ ਨਹੀਂ ਕੰਮ ਕਰ ਦਿੰਦੇ ਉਹਨਾਂ ਨੂੰ।
ਪੰਜ ਹੋਰ ਰੱਖ ਲਾ, ਆਹ ਪੰਜ ਹੋਰ ਕਰਨਾ।
ਲਓ ਜੀ ਬਾਈ, ਬੰਦੇ ਬਦਲ ਬਦਲ ਲੱਗੀ ਜਾਂਦੇ ਆ। ਹਾਂ, ਕੰਮ ਅੜ ਗਿਆ ਲੱਗ। ਹਾਂ ਠੀਕ ਹੈ। ਹਾਂ।
ਲੋ ਬਾਈ, ਸਮਾਪਤੀ ਵੱਲ, ਸ਼ਾਮ ਦਾ ਵੇਲਾ ਹੋ ਗਿਆ, ਸਾਰਾ ਕੰਮ ਜ਼ਿਆਦਾ ਦੇਹਾ ਨਿਬੜਦਾ, ਸਾਰੀ ਰੌਣਕਾਂ ਲੱਗੀਆਂ ਵੀਆਂ। ਤੇ ਬਾਕੀ ਹਾਂਜੀ ਕੰਮ ਵਧੀਆ ਹੋਇਆ ਨਾ, ਪਰ ਇੱਕ ਗੱਲ ਆ, ਸਵੇਰ ਦੀਆਂ ਭੱਠੀਆਂ ਨਹੀਂ ਬੰਦ ਹੋਈਆਂ ਮਹਾਰਾਜ ਦੀ।
ਨਾ ਰੋਟੀ ਤੋਂ ਲੱਗ ਗਿਆ ਯਾਰ।
ਹਾਂ, ਆਹ ਬਾਈ ਦਾ ਤਾਂ ਆਹੀ ਪੱਕੀ ਇੱਕੋ ਜਗ੍ਹਾ ਹੀ ਆ ਡਿਊਟੀ।
ਕੱਲ ਨੂੰ ਵੀ ਇਹੀ ਆ।
ਸਹੀ ਹੈ ਤਾਂ
ਹਲਵਾਈ ਮੋਟਾ ਕਰਕੇ ਭੇਜਣਾ, ਮਾੜਾ ਹੋ ਗਿਆ, ਤਕੜਾ ਕਰ ਦੇਣਾ। ਠੀਕ ਹੈ, ਹਲਵਾਈ ਪਾਉਣ ਲੱਗ ਗਿਆ ਕੱਪੜੇ ਹੌਲੀ ਹੌਲੀ ਕੱਪੜਾ।
ਹੈਂ। ਲੈ ਬਾਈ ਅਦਰ ਬਾਈ ਠੀਕ ਰਿਹਾ ਬਾਈ ਕੰਮ।
ਬਾਈ ਉੱਪਰ ਤੇ ਰੋਟੀ ਭੇਜੀ, ਕਿਸੇ ਨੇ ਨਹੀਂ ਖਾਧੀ, ਕਹਿੰਦੇ ਹਲੇ ਉਹ ਮਿਲਣੀ ਨਹੀਂ, ਅੱਠ ਵਜੇ ਦੇਣੀ।
ਹਾਲ ਬਾਈ ਬਾਈ ਨੂੰ ਮੰਨ ਕੇ ਆ ਲੈ। ਨਹੀਂ ਯਾਰ, ਬਾਈ ਪ੍ਰਸ਼ਾਦਾ ਛਕ ਰਿਹਾ, ਠੀਕ ਨੀ? ਦੇਖ ਲੈ ਬਾਈ, ਕਿਆ ਗੱਲ ਆ ਨਾ, ਬੰਦਾ ਇੱਕੋ ਲੱਤ ਚੇਂਜ ਹੋ ਜਾਂਦਾ ਜਾਣ ਲੱਗੇ ਹੈਂ। ਅੰਦਰ ਵੀ ਨਿੱਘਾ ਜਿਹਾ ਨਾ।
ਉਹਰੇ ਪੱਠੀਆਂ ਕਰਕੇ ਨਹੀਂ ਚਾਹੀਦੀ।
ਹਾਂ, ਇਹ ਉਹ ਤਾਂ ਨਹੀਂ। ਅੱਛਾ, ਉਹ ਪਈ ਆ ਉਹ ਕੜਾਹੀ।
ਕੱਲ ਨੂੰ ਤਿੰਨ ਕੁਆਂਟਲ ਦੁੱਧ ਲੈ ਕੇ ਆਉਣਾ ਵੀਰੇ।
ਅੱਛਾ ਜੀ, ਠੀਕ ਹੈ।
ਦੇਖ ਕਰ ਪੁੱਤ, ਦੇਖ ਲੈ, ਲੈ ਜਾ ਕੋਈ ਠੰਡਾ ਪਾ ਦੇ ਵਿੱਚ।
ਤੇ
ਹਾਂ, ਠੰਡਾ ਪਾ ਦੇ ਵਿੱਚ, ਲੈ ਜਾ ਸਾਰੀ ਪਾ ਕੇ।
ਲੈ ਜਾ ਬਾਈ, ਲੈ। ਅੱਛਾ, ਸ਼ਿਕਾਰੀ ਨੂੰ ਚੱਲ।
ਕੱਲ ਨੂੰ ਦੇਤੀ ਇਹ ਵੀ ਵਿਚਾਰਾ ਭੁੱਖਾ ਸਵੇਰ ਦਾ, ਅੱਠ ਰੁਪਇਆ ਖਾ ਗਿਆ ਭੁੱਖਾ ਦਾ।
ਹਾਂ, ਭੁੱਖਾ ਨਹੀਂ, ਲੱਡੂ ਹਰੇਕ ਬੰਦੇ ਨੇ ਇੱਕ ਇੱਕ ਖਿਲਾਇਆ ਇਹਨੂੰ। ਲੈ ਬਾਈ, ਉੱਪਰ ਵੀ ਸਾਰੀ ਰੌਣਕਾਂ ਲੱਗੀਆਂ ਪਈਆਂ, ਉੱਧਰ ਵੀ ਲੱਗੇ ਵੇ ਆ ਘਰ ਘੁਰ ਬਾਈ।
ਮੁੱਠੀ ਚੱਲਦੀ ਆ। ਲੜੀਆਂ ਦਿਖਾ ਦੇ ਬਾਹਰ ਤੇ ਲੱਗੀਆਂ
ਲੜੀਆਂ ਤਾਂ ਹੁਣ ਲੱਗੀਆਂ ਵੀ ਆ, ਜਿਹੜੀਆਂ ਲੱਗੀਆਂ ਵੀ ਆ।
ਆਹੋ, ਬਾਹਰ ਤੇ ਡਿਜ਼ਾਈਨ ਦੇਖ ਉਹ ਲਾ ਕੇ ਦਿਖਾ ਦੇ।
ਨਾ ਬਾਈ।